ਕਿਸਾਨ ਅੰਦੋਲਨ ਕਾਰਨ ਸੀਲ ਕੀਤੇ ਪੰਜਾਬ ਹਰਿਆਣਾ ਦੇ ਡੱਬ ਵਾਲੀ ਬਾਰਡਰ ਤੋਂ ਮੁੜ ਆਵਾਜਾਈ ਹੋਈ ਬਹਾਲ ਬਾਰਡਰ ਸੀਲ ਕਰਨ ਦੇ ਵਿਰੋਧ ਵਿੱਚ ਡੱਬ ਵਾਲੀ ਦੇ ਵਪਾਰੀਆਂ ਵੱਲੋਂ ਹਰਿਆਣਾ ਬੰਦ ਕਰਨ ਦੀ ਦਿੱਤੀ ਗਈ ਸੀ ਕਾਲ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਖੋਲਿਆ ਗਿਆ ਡੱਬ ਵਾਲੀ ਬਾਰਡਰ ਡੱਬ ਵਾਲੀ ਬਾਰਡਰ ਤੇ ਬੈਠੇ ਕਿਸਾਨਾਂ ਵੱਲੋਂ 3 ਮਾਰਚ ਨੂੰ ਕੀਤੀ ਜਾਵੇਗੀ ਘਰ ਵਾਪਸੀ ਮੰਨੀਆਂ ਹੋਈਆਂ ਮੰਗਾਂ ਲਾਗੂ ਨਾ ਕੀਤੇ ਜਾਣ ਦੇ ਵਿਰੋਧ ਵਿੱਚ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਸ਼ੁਰੂ ਕੀਤੇ ਗਏ ਕਿਸਾਨ ਅੰਦੋਲਨ ਭਾਗ 2 ਦੇ ਚੱਲਦਿਆਂ ਸੀਲ ਕੀਤੀ ਪੰਜਾਬ ਹਰਿਆਣਾ ਬਾਰਡਰ ਡੱਬ ਵਾਲੀ ਨੂੰ ਅੱਜ ਮੁੜ ਹਰਿਆਣਾ ਪ੍ਰਸ਼ਾਸਨ ਵੱਲੋਂ ਖੋਲ ਦਿੱਤਾ ਗਿਆ ਹੈ ਕਰੀਬ ਪੌਣੇ 2 ਮਹੀਨੇ ਪਹਿਲਾਂ ਕਿਸਾਨ ਅੰਦੋਲਨ ਦੇ ਚੱਲਦਿਆਂ ਪੰਜਾਬ ਹਰਿਆਣਾ ਡੱਬ ਵਾਲੀ ਬਾਰਡਰ ਨੂੰ ਕੰਕਰੀਟ ਦੀਆਂ ਦਿਵਾਰਾਂ ਬਣਾ ਕੇ ਬੰਦ ਕਰ ਦਿੱਤਾ ਗਿਆ ਸੀ ਜਿਸ ਕਾਰਨ ਵਪਾਰੀਆਂ ਨੂੰ ਵੱਡਾ ਨੁਕਸਾਨ ਚੱਲਣਾ ਪੈ ਰਿਹਾ ਸੀ ਅਤੇ ਹਰਿਆਣਾ ਦੇ ਡੱਬ ਵਾਲੀ ਵਪਾਰ ਮੰਡਲ ਵੱਲੋਂ ਅੱਜ ਬਾਰਡਰ ਨਾ ਖੋਲੇ ਜਾਣ ਦੇ ਵਿਰੋਧ ਵਿੱਚ ਹਰਿਆਣਾ ਬੰਦ ਕਰਨ ਦੀ ਕਾਲ ਦਿੱਤੀ ਗਈ ਹੈ ਜਿਸ ਤੋਂ ਬਾਅਦ ਹਰਿਆਣਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਨਾਲ ਗੱਲਬਾਤ ਕਰਨ ਉਪਰੰਤ ਪੰਜਾਬ ਹਰਿਆਣਾ ਬਾਰਡਰ ਡੱਬ ਵਾਲੀ ਵਿਖੇ ਵੱਡੀਆਂ ਕੰਕਰੀਟ ਦੀਆਂ ਦਿਵਾਰਾਂ ਹਟਾ ਦਿੱਤੀਆਂ ਤੇ ਮੋੜ ਆਵਾਜਾਈ ਬਹਾਲ ਕਰ ਦਿੱਤੀ ਹੈ ਮੋੜ ਆਵਾਜਾਈ

जितनी भी जितना भी किराना स्टोर है सभी की एकता इतिहास में पहली बार देखने को मिली है और सभी ने ये पहली बार एक बंद का आह्वान किया इससे प्रशासन अपने घुटनों के बल आया और आज ये रास्ता खुल गया है जिसकी आप सभी को हो डबल ए ਸ਼ਹਿਰ ਕੀ ਤਰਫ ਸੇ ਹਮਕੋ ਮਿਲਾ ਹੈ कि पूरा शहर ही एक, एक तरफ हो गया था और पूरा शहर चाहता था कि हम प्रशासन से अनुरोध करें और प्रशासन ने भी आ, कल तक तो हमें उलझाए रखा परंतु आज प्रशासन को भी व्यापारियों के आगे घुटने टेकने पड़े और उन्होंने ये रास्ता खोला है तो, तो, तो से हो गया, सारा रास्ता रास्ता पहले तो कल से कह रहे थे कि हम आधा खोलेंगे अंडरब्रिज खोलेंगे लेकिन व्यापारियों की जो एकता थी इस बार वो देखने को मिली तो पूरे हिंदुस्तान में चैनलों पर चल रहा है कि सारा हिंदुस्तान खुला है और अकेला डब वाली क्यों बन रहा है और डब वाली की चर्चा पूरे हिंदुस्तान में हो रही है आज तो व्यापारियों की एकता के आगे ही हम सभी ने जो एकता दिखाई है तो प्रशासन ने इतना बड़ा कदम उठा लिया है तो आगे से भी मैं अनुरोध करूंगा व्यापारी कक्का रहे आज वाली का जो नाम है पूरे न्यूज चैनलों पर पूरे हिंदुस्तान में दिखाया जा रहा है आज सर मीना बाजार गोल बाजार या फिर अन्य बाजारों के व्यापारियों ने भी भारी समर्थन दिया चाहे कि कितना भी दिन लग जाए हम साथ इसी तरह से अगर तो नहीं हमारे व्यापारियों की बात करें मैं कह रहा हूँ की हम अभी बाजार में थे तो एक पंचर की दुकान पर रज ਕਾਲਾ ਜੀ ਨੇ بتایا ਜਿਵੇਂ ਪੈਂਚਰ ਦੀ ਦੁਕਾਨ ਸੀ उसको पता ही नहीं था वो पंचर लगा रहा था तो उसने कहा भी मुझे जैसे जब आपने बताया रात को एक हवा उठ गई थी कि रास्ता खुल गया तो बाजार खुलेगा तो उसको पता चला भी नहीं बाजार बंद है तो उसने बीच में वो पैंचर लगा के तो कहते पंचर नहीं लगाऊंगा मैं आपके साथ धरने पर आ रहा हूँ पूरे शहर का इतना मतलब की साथ मिला व्यापारी इतने जोर से इकट्ठे हुए एकता का परिचय दिया मैं मैं सल्यूट करता हूँ पूरे शहर को आज करण खोलण के तुंहिंज لا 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 دبڑیا کا زندہ باد دبڑیا کا زندہ باد دبڑیا کا زندہ باد دبڑیا کا زندہ باد دبڑیا کا کیا ہوا دبڑیا کا زندہ باد دبڑیا کا زندہ باد ہماری ایکتا زندہ باد ہماری ایکتا زندہ باد ہماری ایکتا ਕਰੋ ਜਾਂ ਬੋਲ ਕੇ ਕਹੋ ਕਿ ਅਸੀਂ ਇੱਥੇ ਹੋਰ ਬੰਦਿਆਂ ਨੂੰ ਭੇਜਾਂਗੇ ਹੋਰ ਟੀਮਾਂ ਨੂੰ ਭੇਜਾਂਗੇ ਜਿੰਦਾਬਾਦ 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 ਜਿਹੜਾ आरयूबी ਖੁੱਲਿਆ ਤੇ ਇੱਥੇ ਵਾਲਾ ਪੁਲ ਖੁੱਲਿਆ ਉਹਦੇ ਲਈ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਪਰ ਜਿਹੜਾ ਸਾਡਾ ਸੰਘਰਸ਼ ਸੀ ਉਹ ਸਿਰਫ ਇਸ ਗੱਲ ਤੋਂ ਨਹੀਂ ਕਿ ਚੱਲਿਆ ਸੀਗਾ ਕਿ ਉਹ ਇੱਕ ਸਾਈਡ ਖੋਲ ਦੇਣ ਤੇ ਜਾਂ ਫਿਰ ਕੱਲਾ ਮਲੋਟ ਰੋਡ ਖੋਲ ਦੇਣ ਬਿੰਡਾ ਰੋਡ ਦੇ ਦੁਕਾਨਦਾਰ ਵੀ ਤਾਂ ਉਨਹੀਂ ਪੰਗਾ ਸੱਸਾ ਰੋਡ ਦੇ ਦੁਕਾਨਦਾਰ ਵੀ ਤਾਂ ਉਨਹੀਂ ਪੰਗਾ ਤਾਂ ਸਾਡਾ ਸੰਘਰਸ਼ ਤੇ ਸਾਡਾ ਸਟੈਂਡ ਇੱਕੋ ਹੀ ਹੈ ਕਿ ਦੋਨੇ ਰਸਤੇ ਖੁੱਲਣ ਚਾਹੇ ਇੱਕ ਜਗ੍ਹਾ ਥੋੜੀ ਜਿਹੀ ਘੱਟ ਖੋਲ ਦੇਣ ਪਰ ਦੋਨੇ ਰਸਤੇ ਖੁੱਲਨੇ ਚਾਹੀਦੇ ਆ ਹੁਣ ਇਸ ਗੱਲ ਲਈ ਅਸੀਂ ਪਿੱਛੇ ਨਹੀਂ ਹਟੇ ਸਾਰੇ ਦੁਕਾਨਦਾਰ ਵੀਰਾਂ ਨੇ ਅੱਜ ਦਿਲੋਂ ਸਾਥ ਦੇ ਕੇ ਇੱਥੇ ਪਹੁੰਚੇ ਹੈ ਕੱਲ ਜਦੋਂ ਅਸੀਂ ਬਜ਼ਾਰਾਂ ਦੇ ਵਿੱਚ ਉਹਨਾਂ ਨੂੰ ਜਾ ਕੇ ਕਾਲ ਕੀਤੀ ਸੀ ਕਿ ਜੀ ਤੁਸੀਂ ਬੰਦ ਰੱਖਿਓ ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਬਹੁਤ ਪਰੇਸ਼ਾਨ ਆ ਅਸੀਂ ਖੁਦ ਦਿਲੋਂ ਬੰਦ ਕਰਨਾ ਚਾਹੁੰਦੇ ਆ ਤਾਂ ਮੇਰੇ ਸਾਰੇ ਵੀਰ ਅੱਜ ਕਿਸੇ ਨੂੰ ਬੁਲਾਇਆ ਨਹੀਂ ਗਿਆ ਕਿਸੇ ਨੂੰ ਦਬਾਅ ਨਹੀਂ ਪਾਇਆ ਗਿਆ ਤੁਸੀਂ ਦੇਖੋ ਕਿੰਨੀ ਵੱਡੀ ਤਦਾਦ ਦੇ ਵਿੱਚ ਖੁਦ ਅੱਤੇ ਚੱਲ ਕੇ ਆਏ ਆ ਦਿਲੋਂ ਇੱਥੇ ਚੱਲ ਕੇ ਆਏ ਆ ਨਾਲੇ ਕਿਸੇ ਰਾਜਨੀਤਿਕ ਜਾਂ ਧਾਰਮਿਕ ਜਾਂ ਕਿਸੇ ਦਬਾਅ ਦੇ ਨਾਲ ਨਹੀਂ ਆਏ ਖੁਦ ਚੱਲ ਕੇ ਆਏ ਆ ਡੱਬ ਵਾਲੀ ਦੀ ਏਕਤਾ ਬਣਾਉਣ ਦੇ ਲਈ ਆਏ ਆ ਤਾਂ ਮੈਂ ਬਸ ਸਹੀ ਕਹੂੰਗਾ ਵਪਾਰੀ ਐਂ ਕਿਤੇ ਰਹਿਣਗੇ ਜਾਂ ਇਸ ਤਰ੍ਹਾਂ ਦੇ ਤੋਂ ਬਾਅਦ ਫਿਰ ਵਿਛੜ ਜਾਵਾਂਗੇ ਬਿਲਕੁਲ ਜੀ ਐਸੇ ਤਰ੍ਹਾਂ ਕੱਤੇ ਰਹਿਣਗੇ ਸਾਰੇ ਸਾਰੇ ਬਾਜ਼ਾਰਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਮੈਂਬਰ ਲੈ ਕੇ ਅਸੀਂ ਇੱਕ ਕਮੇਟੀ ਬਣਾਈ ਆ ਜਿੱਥੋਂ ਅਸੀਂ ਕੋਈ ਮੈਂਬਰ ਅਜੇ ਨਹੀਂ ਲਿਆ ਉਸ ਬਾਜ਼ਾਰਾਂ ਜਾਵਾਂਗੇ ਤਾਂ ਡੱਬੜੀ ਦੇ ਵਪਾਰੀਆਂ ਨੂੰ ਦੁਕਾਨਦਾਰਾਂ ਨੂੰ ਛੋਟੇ ਦੁਕਾਨਦਾਰਾਂ ਨੂੰ ਜਿਹੜੇ ਕੋਈ ਹੋਰ ਵੀ ਯੂਨੀਅਨ ਹੈ ਜਿਹੜੇ ਮੇਰੇ ਭਰਾ ਦੁਕਾਨਾਂ ਤੇ ਕੰਮ ਕਰਦੇ ਉਹਨਾਂ ਨੂੰ ਸੰਗਠਿਤ ਰੱਖਣ ਲਈ ਅਸੀਂ ਇੱਕੋ ਮੰਚ ਤੇ ਲੈ ਕੇ ਆਵਾਂਗੇ ਤੇ ਇੱਕ ਡੱਬਲੀ ਦੁਕਾਨਦਾਰ ਵਪਾਰੀ ਐਸੋਸੀਏਸ਼ਨ ਇੱਕ ਨਵੀਂ ਬਣਨ ਜਾ ਰਹੀ ਹੈ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਕੋਈ ਪ੍ਰੋਬਲਮ ਆਇਆ ਕਰੂਗੀ ਤਾਂ ਅਸੀਂ ਉਹਨਾਂ ਉਹਦੇ ਨਾਲ ਮਿਲ ਕੇ ਉਸ ਬੈਨਰ ਥਲੇ ਅਸੀਂ ਸੰਘਰਸ਼ ਕਰਿਆ ਕਰਾਂਗੇ ਬੜ ਬੋਲਦੇ ਗਏ ਕਿ ਐਸਾ ਜਵਾਬ ਕੀ ਦਿੰਕਰ ਉਸੀ ਦਾ ਬੋਲ ਹੈ ਬਟ ਹੈ ਕਾਫੀ ਰੀਣਾ ਸੋ ਦੇਖੋ ਪ੍ਰੇਸ਼ਾਨੀਆ ਸਭ ਕੀ ਤੇ तो जनता की समस्या को देखते हुए जो जनता की समस्या थी इस बारे में हमने हमारे एस पी साहब ने, ने उच्च अधिकारियों से मीटिंग करके और किसानों से भी बात करके पब्लिक आम व्यापारी है परेशान ना हो इसके लिए ये रास्ता खोला गया है ताकि कोई काफी समय हो गया ऊपर मलोट रोड भी खोल दिया गया बठिंडा रोड भी और नीचे पुल भी खुला है आम जनता के लिए किसी को परेशानी ना हो इसलिए। पहले आपका पुलिस का विरोध किया था, आज आपको मुंह मिठा करवाने आए नहीं वो देखो ना हम किसी को नहीं कहता हमने कभी नहीं कहा कोई अपनी मांग के लिए कोई विरोध करता हमें वो नहीं नया सहयोग बहुत रहा है पुलिस प्रशासन और लोगो ने आपसे सहयोग के साथ ही आज ये खुशी जो है दिवाली को मिली है ਪਬਲਿਕ ਦੀ ਤਰਫੋਂ ਪਹਿਲੇ ਹੀ ਸ਼ੋਗ ਮਿਲਿਆ ਹੈ ਮੈਂ ਅਭੀ ਮਿਲਿਆ ਹੈ ਔਰ ਵਪਾਰੀਓ ਨੂੰ ਵੀ ਸ਼ੋਗ ਮਿਲਿਆ ਹੈ ਅੱਗੇ ਵੀ ਹਮਾਰੇ ਕੋ ਸ਼ੋਗ ਮਿਲੇਗਾ ਪ੍ਰਸ਼ਾਸਨ ਹੋਰ ਜਿੰਦਾਬਾਦ ਜਿੰਦਾਬਾਦ ਭਾਰਤੀ ਕਿਸਾਨ ਨੂੰ ਇੱਕ ਟੱਕਰ ਦਿੰਦਾ ਜਿੰਦਾਬਾਦ ਜਿੰਦਾਬਾਦ ਪੰਜਾਬ ਸਰਕਾਰ ਮਰਦਾਬਾ ਮੈਂ ਹਰਵਿੰਦਰ ਸਿੰਘ ਫਿਰਦੌਕ ਕੋਟਲੀ ਭਾਰਤੀ ਕਿਸਾਨ ਨੂੰ ਇੱਕ ਟੱਕਰ ਕਹਿੰਦਾ ਤਨੇਰ ਜ਼ਿਲ੍ਹਾ ਜਲੰਧ ਸਰਕਰ ਬਟੰਡਾ ਸਾਡਾ ਜੋ 4243 ਨੰਬਰ ਤੋਂ ਲੈ ਕੇ ਲਗਾਤਾਰ ਧਰਨਾ ਜਿਹੜਾ ਡਬਲ ਡੂ ਵਾਲੀ ਬੱਡਰ ਤੇ ਚੱਲ ਰਿਹਾ ਸੀ ਕਿਉਂਕਿ ਉਸ ਦੇ ਵਿੱਚ ਜਿਹੜਾ ਹੁਣ 400 ਤੋਂ ਕਮ ਦੀ ਰਕਮ ਦੇ ਕਾਰਨ ਇੱਕ ਜਿਹੜੀ ਸਰਕਾਰ ਹੈ ਕਿਉਂ ਜਾਵਤਾ ਲੱਗਿਆ ਹੋਇਆ ਹੈ ਸਰਕਾਰ ਕਿਸੇ ਨਾਂ ਦੀ ਨਹੀਂ ਜਿਹੜਾ ਕਿਸਾਨਾਂ ਨੇ ਪਹਿਲਾਂ ਬਣਾਇਆ ਸੀ ਵੀ ਦਿੱਲੀ ਜਾਣ ਨੂੰ 13 ਤਰੀਕ ਦੇ ਲਈ ਦਿੱਲੀ ਜਾ ਰਹੇ ਸੀ ਪਰ ਹਰਿਆਣਾ ਦੀ ਖੱਟਰ ਸਰਕਾਰ ਨੇ ਉਦੋਂ ਕਿਸਾਨਾਂ ਦੇ ਤੇ ਤਸੱਦਦ ਕੀਤਾ ਉਸ ਤਸੱਦਦ ਦੇ ਵਿਰੋਧ ਦੇ ਵਿੱਚ ਤੇ ਕਿਸਾਨਾਂ ਦੀ ਹਮਾਇਤ ਦੇ ਵਿੱਚ ਅਸੀਂ ਡਬਲ ਵਾਲੀ ਡੋਮ ਵਾਲੀ ਬੱਡਰ ਤੇ 43 ਦਿਨਾਂ ਤੋਂ ਲਗਾਤਾਰ ਸਾਡਾ ਉੱਥੇ ਧਰਨਾ ਚੱਲ ਰਿਹਾ ਹੈ ਕੱਲ ਜਿਹੜਾ ਸਾਡਾ ਧਰਨਾ ਹੈ ਉਹਦੇ ਵਿੱਚ ਵੀ ਐਸਪੀ ਨੱਬੜੀ ਨਾਲ ਮੀਟਿੰਗ ਹੋਈ ਸਾਡੀ ਆਗੂਆਂ ਦੀ ਤੇ ਉਸ ਦੇ ਬਾਅਦ ਜਿਬੜਿਆ ਕਿ ਉਹ ਕਿ ਜਿਹੜਾ ਸ਼ਹਿਰ ਵਾਸੀ ਹੈ ਉਹ ਵੀ ਕਹੀ ਗੱਲਾਂ ਤੋਂ ਤੱਕ ਸੀਦਾ ਸ਼ਹਿਰ ਦੀ ਬਜ਼ਾਰਾ ਦੁਕਾਨਾਂ ਵਾਲੇ ਉਹਨਾਂ ਦਾ ਲੈਣ ਦੇਣਾ ਰੁਕਿਆ ਸੀ ਤੇ ਉਧਰ ਦੂਜੇ ਪਾਸੇ ਜਿਹੜੇ ਕਿਸਾਨਾਂ ਦੀ ਫਸਲ ਦੀ ਪਹਾੜੀ ਆ ਚੁੱਕੀ ਹੈ ਕੱਲ ਕੁਸਲ ਨੂੰ ਲਿਆਉਣ ਦੇ ਲਈ ਸਾਡੇ ਰਸਤੇ ਬੰਦ ਸੀ ਉਹਨਾਂ ਨੂੰ ਵੀ ਇਹ ਇਸ ਮੰਡੀ ਦੇ ਵਿੱਚ ਅਸੀਂ ਆਉਣਾ ਡੱਬਲੀ ਦੇ ਵਿੱਚ ਇਸ ਕਰਕੇ ਦੋਨਾਂ ਫਰਮਾਂ ਦਾ ਪ੍ਰਸ਼ਾਸਨ ਦਾ ਤੇ ਸਾਡੀ ਜਥੇਬੰਦੀ ਦਾ ਇਹ ਫੈਸਲਾ ਹੋ ਗਿਆ ਵੀ ਜਿਹੜਾ ਤੁਸੀਂ ਇਹ ਇਲਾਕੇ ਹਰਿਆਣੇ ਦੀ ਸਰਕਾਰ ਨੇ ਲਾਈ ਹੈ ਇਹਨਾਂ ਨੂੰ ਖੋਲੋ ਤੇ ਉਸ ਤੋਂ ਬਾਅਦ ਅਸੀਂ ਫੇਰ ਉਸ ਆਉਂਦੀਆਂ ਟਰਾਲੀਆਂ ਵਾਪਸ ਲਿਜਾਵਾਂਗੇ ਉਸ ਤੋਂ ਬਾਅਦ ਐਸਪੀ ਡੱਬਲੀ ਨਾਲ ਜਦੋਂ ਸਾਰੀ ਗੱਲਬਾਤ ਹੋਈ ਉਹਨਾਂ ਨੇ ਉਸ ਤੋਂ ਬਾਅਦ ਜਿਹੜੇ ਇਲਾਕੇ ਹੈ ਕੱਲ ਖੋਲ ਦਿੱਤੇ ਐ ਤੇ ਜਿਹੜੇ ਕਿਸਾਨ ਆ ਸੀ ਅਸੀਂ ਮੰਨ ਲਓ 3 ਤਰੀਕ ਨੂੰ ਸ਼ਾਮ ਨੂੰ ਜਿਹੜੀਆਂ ਟਰਾਲੀਆਂ ਆਉਂਦੀਆਂ ਉਥੋਂ ਵਾਪਸ ਲਈ ਜਾਵਾਂਗੇ ਇਹੀ ਅਸੀਂ ਜਨਤਨ ਨੂੰ ਦੱਸਣਾ ਚਾਹੁੰਦੇ ਆ ਕਿ ਇਹ ਵੀ ਜੱਤ ਹੈ ਕਿਉਂਕਿ ਜਿਹੜਾ 400 ਵਾਲਾ ਡਾਬਲੀ ਦਾ ਬੰਦ ਕਰ ਛੱਡਿਆ ਸੀ ਆਪਣੀ ਚੌਥੇ ਬੰਦੀ ਦੇ ਸਾਹਬ ਦੇ ਨਾਲ ਜਦੋਂ ਐਸਪੀ ਨਾਲ ਮੀਟਿੰਗ ਹੋਈ ਐਸਪੀ ਮੰਨੇ ਵੀ ਹਰ ਹੱਦ ਜਿਹੜੇ ਸੋਡੀ ਗੱਲ ਕਹੀ ਹੈ ਅਸੀਂ ਮੰਨਣਾ ਕਿ ਜਿਹੜੇ ਰਸਤੇ ਐ ਉਹ ਲੱਗਦੇ ਰਸਤੇ ਫੋਲ ਵੀ ਉੱਤੇ ਹੁਣ ਕੱਲ ਨੂੰ 3 ਤਰੀਕ ਨੂੰ ਅਸੀਂ ਆਪਦੀਆਂ ਜਿਹੜੀਆਂ ਟਰਾਲੀਆਂ ਉੱਥੇ ਖੜੀਆਂ ਉਹਨਾਂ ਵਾਪਸ ਲਿਆਵਾਂਗੇ ਜਿਹੜਾ ਧਰਨਾ ਹੈ ਉਹ ਪੋਸਟ ਫੋਨ ਕਰਦੇ ਆ ਜਦੋਂ ਵੀ ਤੁਮੋਰਚਾ ਭਾਰਤ ਦਾ ਜਾਂ ਪੰਜਾਬ ਦਾ ਬਦਲ ਕਾਲ ਦੇਊਗਾ ਵੀ ਸਰਕਾਰ ਬਣਨ ਤੋਂ ਬਾਅਦ ਉਸ ਦੇ ਨਾਲ ਫਿਰ ਅੱਗੇ ਵਧਿਆ ਜਾਊਗਾ ਧੰਨਵਾਦ ਜੀ ਬਠਿੰਡਾ ਤੋਂ ਹਰਮਿੰਦਰ ਸਿੰਘ ਅਵਿਨਾਸ਼ ਦੀ ਰਿਪੋਰਟ